ਕਿਸਾਨ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਕਿਸਾਨ ਵੀਰੋ, ਆਪਾਂ ਕੁਝ ਕੁ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਜਿਸ ਤਰ੍ਹਾਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਵੀ ਹੜ੍ਹਾਂ ਦੇ ਨਾਲ 9 ਤੋਂ 10 ਜ਼ਿਲ੍ਹੇ ਆ ਜਿਹੜੇ ਬਹੁਤ ਵੱਡਾ ਨੁਕਸਾਨ ਹੋਇਆ। ਕਿਸਾਨ ਵੀਰਾਂ ਦੀਆਂ ਫਸਲਾਂ ਬਰਬਾਦ ਹੋ ਗਈਆਂ, ਘਰਾਂ ਦਾ ਨੁਕਸਾਨ ਹੋ ਗਿਆ, ਕੋਠੀਆਂ 'ਚ ਤਰੇੜਾਂ ਆ ਗਈਆਂ, ਨੀਹਾਂ ਵਹਿ ਗਈਆਂ, ਕਈਆਂ ਦੇ ਘਰ ਢਹਿ ਗਏ, ਮਾਲ ਪਸ਼ੂ ਰੁੜ੍ਹ ਗਿਆ। ਬੜਾ ਨੁਕਸਾਨ ਹੋਇਆ, ਆਪਾਂ ਕਹਿ ਨਹੀਂ ਸਕਦੇ ਕਿੰਨਾ ਕੁ ਨੁਕਸਾਨ ਆ ਤੇ ਬਹੁਤ ਵੱਡਾ ਨੁਕਸਾਨ ਹੋ ਗਿਆ। ਕਿਸਾਨ ਵੀਰੋ, ਹੁਣ ਸਮਾਨ ਉੱਥੇ ਬਹੁਤ ਚਲਾ ਗਿਆ। ਟਰਾਲੀਆਂ 'ਤੇ ਜਿਵੇਂ ਰਾਸ਼ਨ ਲੈ ਕੇ ਜਾਂਦੇ ਆ, ਪਾਣੀ ਹੋ ਗਿਆ, ਘਰ ਦਾ ਖਾਣ ਦਾ ਸਮਾਨ ਤੇ ਮੱਝਾਂ ਪਸ਼ੂਆਂ ਵਾਸਤੇ ਖਲ, ਸਭ ਕੁਛ ਬਹੁਤ ਉੱਥੇ ਵਾਧੂ ਚਲਾ ਗਿਆ। ਤੇ ਕਿਉਂਕਿ ਹੁਣ ਉੱਥੇ ਸਮਾਨ ਦੀ ਦੁਰਵਰਤੋਂ ਹੋਣ ਲੱਗ ਪਈ ਆ। ਇਨਸਾਨ ਸਾਰੇ ਚੰਗੇ ਵੀ ਨਹੀਂ ਹੁੰਦੇ ਤੇ ਮਾੜੇ ਵੀ ਨਹੀਂ ਹੁੰਦੇ। ਕੁਝ ਮਾੜੇ ਅਨਸਰ ਆ ਜਿਹੜੇ ਸਮਾਨ ਲੈ ਲੈ ਕੇ ਘਰ ਭਰੀ ਜਾਂਦੇ ਆ ਤੇ ਜਾਂ ਸਮਾਨ ਲਿਜਾ ਲਿਜਾ ਦੁਕਾਨਾਂ 'ਤੇ ਦੇਈ ਜਾਂਦੇ ਆ। ਮਾੜੀ ਗੱਲ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਮਾੜਾ ਸਮਾਂ ਪਤਾ ਨਹੀਂ ਕਦੋਂ ਕਿੱਥੇ ਆ ਜਾਣਾ ਤੇ ਬਹੁਤ ਮਾੜੀ ਗੱਲ ਆ। ਤੇ ਹੁਣ ਇਸ ਕਰਕੇ ਸੇਵਾ ਜਿਹੜੀ ਇਹ ਰਾਸ਼ਨ ਵਾਲੀ ਇਹ ਰੋਕ ਦਿੱਤੀ ਜਾਵੇ, ਕਿਉਂਕਿ ਕੁਝ ਸਮੇਂ ਬਾਅਦ ਆਪਾਂ ਨੂੰ, ਅੱਜ ਤੋਂ 15 ਜਾਂ 20 ਦਿਨ ਬਾਅਦ, ਉਦੋਂ ਉੱਥੇ ਸੇਵਾ ਦੀ ਲੋੜ ਪੈਣੀ ਆ ਕਿਸਾਨ ਵੀਰੋ, ਕਿਉਂਕਿ ਜਿਨ੍ਹਾਂ ਵੀਰਾਂ ਦੇ ਘਰ ਨੁਕਸਾਨੇ ਗਏ ਆ, ਉਹਨਾਂ ਨੇ ਘਰ ਵੀ ਬਣਾਉਣੇ ਆ, ਉਦੋਂ ਵੀ ਲੋੜ ਪੈਣੀ ਆ। ਜਿਨ੍ਹਾਂ ਵੀਰਾਂ ਦੇ ਖੇਤਾਂ ਦੇ ਵਿੱਚ ਮਿੱਟੀ ਚੜ੍ਹ ਗਈ ਆ 3-3, 4-4 ਫੁੱਟ, ਉਹਨੂੰ ਪੱਧਰ ਕਰਨ ਵਾਸਤੇ ਆਪਾਂ ਨੂੰ ਟਰੈਕਟਰਾਂ ਦੀ ਲੋੜ ਪੈਣੀ ਆ, ਡੀਜ਼ਲ ਦੀ ਲੋੜ ਪੈਣੀ ਆ। ਇਸ ਕਰਕੇ ਇੱਕ ਵਾਰੀ ਸੇਵਾ ਰੋਕ ਦਿਓ ਤੇ ਵੇਟ ਕਰੋ 15-20 ਦਿਨ ਦਾ। ਉਦੋਂ ਬਾਅਦ ਜਿੰਨੇ ਵੀਰ ਨੇ ਕਿਸੇ ਨੇ ਸੇਵਾ ਕਰਨੀ, ਆਪਦੇ ਟਰੈਕਟਰ ਲੈ ਜਾਵੇ, ਡੀਜ਼ਲ ਪਾਉਣ ਜੋਗਾ ਡੀਜ਼ਲ ਲੈ ਜਾਵੇ ਤੇ ਜ਼ਮੀਨਾਂ ਪੱਧਰ ਕਰਕੇ ਚੱਲ ਅੱਗੇ ਉਹ ਕਣਕਾਂ ਬੀਜ ਸਕਣ। ਚਲੋ, ਜਿਨ੍ਹਾਂ ਦੇ ਮਕਾਨ ਢਹਿ ਗਏ ਆ, ਉਹਨਾਂ ਨੂੰ ਮਕਾਨ ਪਾ ਕੇ ਦਿੱਤੇ ਜਾਣ, ਜਿੰਨੀ ਕੋਈ ਸੇਵਾ ਕਰ ਸਕਦਾ, ਕਿਉਂਕਿ ਅਜੇ ਸਮਾਂ ਆਉਣਾ ਸੇਵਾ ਕਰਨ ਦਾ। ਹੁਣ ਰਾਸ਼ਨ ਨਾ ਉੱਥੇ ਕੋਈ ਵੀ ਲੈ ਕੇ ਜਾਵੇ ਵੀਰ, ਬਹੁਤ ਚਲੀਆਂ ਗਈਆਂ ਟਰਾਲੀਆਂ ਤੇ ਦੁਰਵਰਤੋਂ ਬਹੁਤ ਜ਼ਿਆਦਾ ਹੋਈ ਜਾਂਦੀ ਆ। ਇਸ ਕਰਕੇ ਬੇਨਤੀ ਆ ਵੀ ਹੁਣ ਰਾਸ਼ਨ ਦੀ ਟਰਾਲੀ ਕੋਈ ਨਾ ਲੈ ਕੇ ਜਾਵੇ। ਹਾਂ, ਜੇ ਕਿਸੇ ਬੰਨ੍ਹ 'ਤੇ ਆਪਾਂ ਨੂੰ ਲੋੜ ਆ ਮਿੱਟੀ ਦੀ, ਉਹ ਆਪਦਾ ਕਿਸੇ ਨਾਲ ਸੰਪਰਕ ਕਰਕੇ ਕਿਸਾਨ ਵੀਰ ਨਾਲ ਤੇ ਮਿੱਟੀ ਤੁਸੀਂ ਲਿਜਾ ਸਕਦੇ ਹੋ, ਉਹ ਸੇਵਾ ਕਰ ਸਕਦੇ ਹੋ। ਬਾਕੀ ਜਿਹੜੀ ਰਾਸ਼ਨ ਦੀ ਸੇਵਾ, ਉਹ ਪਿੰਡਾਂ ਨੂੰ ਬੇਨਤੀ ਆ ਵੀ ਬੰਦ ਕਰ ਦਿਓ। ਹੁਣ ਕੋਈ ਵੀ ਟਰਾਲੀ ਨਾ ਲੈ ਕੇ ਜਾਵੇ ਤੇ 15-20 ਦਿਨ ਕਰੋ ਵੇਟ। ਉਸ ਤੋਂ ਬਾਅਦ ਜਦੋਂ ਪਾਣੀ ਉਤਰ ਜੂਗਾ, ਉਦੋਂ ਫਿਰ ਜਿਵੇਂ ਵੀ ਹੋਇਆ, ਜੇ ਕੋਈ ਬੀਜ ਦੇਣ ਜੋਗਾ ਬੀਜ ਲੈ ਜਾਵੇ, ਕੋਈ ਰੇਹ ਦੇਣ ਜੋਗਾ ਰੇਹ ਲੈ ਜਾਵੇ, ਜਿਹੜਾ ਕੋਈ ਟਰੈਕਟਰ ਲਿਜਾ ਸਕਦਾ ਉਹ ਟਰੈਕਟਰ ਲੈ ਜਾਵੇ, ਕਿਉਂਕਿ ਉਹ ਕਿਸਾਨਾਂ ਦੀਆਂ ਜ਼ਮੀਨਾਂ ਪੱਧਰ ਕਰਕੇ ਤੇ ਆਪਾਂ ਜਿਹੜੀ ਅਗਲੀ ਫਸਲ ਉਹਨਾਂ ਦੀ, ਉਹ ਕਣਕ ਬਿਜਾ ਸਕੀਏ ਉਹਨਾਂ ਨੂੰ। ਇਹ ਕੁਛ ਕੁ ਗੱਲਾਂ ਸੀ ਕਿਸਾਨ ਵੀਰੋ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਜੇ ਕੋਈ ਵੀਰ ਆਪਣੇ ਨਾਲ ਨਵਾਂ ਜੁੜਿਆ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਘੰਟੀ ਦਾ ਬਟਨ ਜ਼ਰੂਰ ਦਬਾ ਦਿਓ, ਤਾਂ ਕਿ ਜੋ ਵੀ ਆਪਾਂ ਕੋਈ ਜਾਣਕਾਰੀ ਸ਼ੇਅਰ ਕਰੀਏ, ਤੁਹਾਡੇ ਤੱਕ ਪਹੁੰਚਦੀ ਰਹੇ। ਠੀਕ ਆ ਕਿਸਾਨ ਦੋਸਤੋ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। ਧੰਨਵਾਦ ਵੀਰੋ।